ਜੇ ਭਾਜੀ ਨੇ ਕਿੰਨੇ ਵਜੇ ਆਣਾ ਸਾਡੀ ਹੋਈ ਭਾਜੀ ਨਾਲ ਕੋਈ ਭਾਜੀ ਗਏ ਆ ਕਿਤੇ ਉਹ ਕਹਿੰਦੇ ਸੀਗੇ ਕਿ ਮੈਂ ਆਵਾਂ ਥੋੜੀ ਜਿੜ ਚ ਭਾਜੀ ਕਹਿੰਦੇ ਸੀ ਦੁਪਹਿਰ ਤੋਂ ਬਾਅਦ ਲੈ ਜਾਓ ਆ ਕੇ ਪੇਮੈਂਟ ਨਾਲ ਪੇਮੈਂਟ ਲੈਣਾ ਹੈ ਉਹ ਮੈਂ ਤਾਂ ਜੀ ਛੁੱਟੀ ਤੇ ਹੀ ਸੀਗਾ ਮੈਂ ਜਾਣਾ ਸੀ ਪ੍ਰੋਗਰਾਮ ਤੇ ਕਿਤੇ ਵੈਸੇ ਦੀ ਵੀ ਲੋਡ ਸੀਗੀ ਬਹੁਤ ਓਕੇ ਭਾਜੀ ਮੈਨੂੰ ਕੀਤਾ ਸੀ ਮੇਰੇ ਸਵੇਰੇ ਕੋਲ ਤੇ ਭਾਜੀ ਤਾਂ ਭਰਾ 10 ਤੋਂ 11 ਨਹੀਂ ਹੋਣ ਦਿੱਤੇ ਅੱਜ 10 ਤਰੀਕ ਉਹ ਮੀਂਹ ਆ ਤੇ ਲੋਡ ਸੇ ਨਹੀਂ ਦਤਾ ਹੀ ਨਹੀਂ ਆ ਪਤਾ ਹੀ ਆ ਪਾ ਪਾਈ ਦਾ ਕਰਤਾ ਹੀ ਪੈਸਾ ਦੇ ਹੀ ਦਿੰਦੇ ਨੇ ਭਾਈ ਸਾਹਿਬ ਨੂੰ ਪਾਜੀ ਨਾਲੇ ਪੈਸਾ ਨੂੰ ਤਾਂ ਵਧੀਆ ਵਾ ਕਹਿੰਦੇ ਤੁਸੀਂ ਕੋਈ ਕਰੋ ਤਾਂ ਸਹੀ ਹੁਣ ਕਿੰਨਾ ਕੁ ਟਾਈਮ ਲੱਗਦਾ ਪਾ ਪੁੱਛਣ ਨਾ ਪਾਜੀ ਮੇਰੇ ਤੇ ਮੈਂ ਵੀ ਜਾਣਾਂ ਲੇਟ ਨਾਲ ਹੈਲੋ ਪਾਜੀ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਪਾਜੀ ਕਰਤਾ ਸੀਗਾ ਕਰਾਂ ਤੱਕ ਕਰਾਂ ਤੱਕ ਗੱਡੀਆਂ 베ਜਤੀਆਂ ਸੀ ਓਕੇ ਪਾਜੀ ਮਨਿੰਦਰ ਨੇ ਮਿਲਣਾ ਹੈ ਤੁਹਾਨੂੰ ਛੁੱਟੀ ਤੇ ਸੀਗਾ ਅੱਜ ਆਇਆ ਵਾ ਅੱਛਾ ਅੱਛਾ ਗੱਡੀ پارک ਕਰਦੇ ਪਏ ਹਾਂ ਚਲੋ ਆਜੋ ਜੀ ਆਪ ਓਕੇ ਠੀਕ ਆ ਪਾਜੀ ਸਸੀ ਕਾਲ ਆਵੀ ਮਨਿੰਦਰ ਕਿਵੇਂ ਆ ਵਧੀਆ ਪਾਜੀ ਵਧੀਆ ਕੀ ਗੱਲ ਅੱਜ ਬੜੀ ਟੌਰ ਗੱਡੀ ਆ ਹਾਂ ਛੁੱਟੀ ਮਾਰ ਗਿਆ ਮੈਂ ਜਾਣਾ ਸੀ ਪਾਜੀ ਕਿਤੇ ਅੱਜ ਚੌਂਡੀ ਅੱਛਾ ਅੱਛਾ ਉਹ ਤਾਂ ਮੈਨੂੰ ਤਨਖਾਹ ਤਾਂ ਦੇ ਦੇਣੀ ਸੀ ਮੈਨੂੰ ਤਨਖਾਹ ਨਹੀਂ ਮਾਰਦੇ ਸੀ ਤੇਰੀ ਨਹੀਂ ਉਹ ਤਾਂ ਮੈਨੂੰ ਪਤਾ ਭਾਈ ਤਨਖਾਹ ਤਾਂ ਹਰ ਮਹੀਨੇ ਦੇ ਹੀ ਜਾਂਦੇ ਆ ਬੈਠੇ ਮੈਂ ਜਾਣਾ ਸੀ ਤੇ ਪਾਰਟੀ ਤੇ ਘਰ ਦੇ ਨਾਲ ਸੀਗੇ ਕਿਹ ਚ ਪੈਸਾ ਹੈ ਨਹੀਂ ਸੀ ਕੋਈ ਮੈਂ ਕਿਹਾ ਰਾਜੀ ਲੈ ਅੱਛਾ ਅੱਛਾ ਤਾਈ ਤਨਵਰ ਫੋਨ ਕੀਤਾ ਸੀ ਜੀ ਦੁਪਹਿਰ ਤੋਂ ਬਾਅਦ ਲੈ ਆ ਜੀ ਹਾਂ ਉਹਦੇ ਗੱਡੀਆਂ ਸੀਗੀਆਂ ਦੋ ਕਫਸੀ ਹੋਈਆਂ ਮੈਂ ਨਵੀਂ ਨੂੰ ਵੀ ਹੁਣ ਕਹਿ ਕੇ ਡੈਮਾ ਗੱਡੀਆਂ ਤਾਂ ਹੋ ਗਿਆ ਕੰਮ ਹੁਣੀ ਜਸਟ ਫੋਨ ਆਇਆ ਸੀਦਾ ਕਹਿੰਦਾ ਬ੍ਰਿੰਦਰ ਆਰੇ ਹਾਂ ਜੀ ਮੈਂ ਆ ਗਿਆ 6:00 ਘੰਟੇ ਪਹਿਲਾਂ ਤੋਂ ਫਿਰ ਨਵੀ ਭਾਈ ਨੇ ਤੁਹਾਨੂੰ ਫੋਨ ਕੀਤਾ ਸੀ ਠੀਕ ਹੁਣ ਤਾਂ

ओके जी स्वیرے ਕਰਾਂ। ਉਹ ਬੱਲੇ ਪ੍ਰਿੰਦਾ ਸਿੰਘ ਆਪੀ ਮੜਗੀ ਤਨਖਾਹ ਹਾਂ ਹੈ ਮਿਲ ਗਈ ਮੇਰੇ ਕੋਈ ਸ਼ਾਂ ਪੂਰਾ ਚਿੱਟਾ ਕਬੂਤਰ ਬਣਿਆ ਹੋਇਆ ਹੈ। ਹੈ ਜਾਣਾ ਇਹ ਤੁਹਾਨੂੰ ਦੱਸਿਆ ਨਾ ਪਾਰਟੀ ਤੇ ਹਾਂ ਚਲੋ ਵਧੀਆ ਵਧੀਆ। ਅੱਛਾ ਮੈਨੂੰ ਗੱਲ ਨਹੀਂ ਸਮਝ ਆਈ ਤਰੀ ਕੀ ਭਾਜੀ? ਤੂੰ ਅੰਦਰੋਂ ਪੈਸੇ ਲੈ ਕੇ ਆਇਆ ਜਦੋਂ ਉੱਥੇ ਆਉਂਦਾ ਹੁੰਦਾ ਹੈ ਨਾ ਆਪਣੀ ਕੁਝ ਪੈਸੇ ਉੱਪਰ ਲੀਜੀਏ ਪਾਲੇ ਕੋ ਥੱਲੇ ਪਾਲੇ ਤੇ ਕੀ ਗੱਲ ਭਰਜਾਈ ਤੂੰ ਡਰ ਲੱਗਦਾ ਭਰਜਾਈ ਸਾਰੇ ਪੈਸੇ ਕੱਢ ਲੈਂਦੀ ਓ ਨਹੀਂ ਨਹੀਂ ਭਾਜੀ ਹਾਂ ਫਿਰ ਇਸ ਨਾਲ ਮੈਂ ਕੀ ਆਤਾ ਮੈਂ ਨਾ ਹਰ ਮਹੀਨੇ ਦਾਂ ਪਿਉਰ ਗਾਣੇ ਪੁੱਛਿਆ ਸਿਖਾਇਆ ਗੁਰਬਾਣੀ ਚ ਪੜਦੇ ਆ ਮਤਲਬ ਸਵਾਨ ਦਾ ਘਟਨਾ ਮੈਂ ਦੰਗਵਾਜ ਉਸਮਾ ਹੀ ਸਾ ਹਰ ਮਹੀਨੇ ਕੀ ਬਾਤ ਆ ਯਾਰ ਬਹੁਤ ਵਧੀਆ ਗੱਲ ਹੈ ਕਿਤਾ ਆਪਣੇ ਥੋੜੇ ਜਿਹੇ ਪੈਸੇ ਦੇਣ ਨਾਲ ਕਿਸੇ ਗਰੀਬ ਦਾ ਭਲਾ ਹੋਵੇ ਤਾਂ ਕਰਕੇ ਨੂੰ ਆਤ ਲਈ ਸਸਵੰਦ ਕੱਢਦੇ ਹੀ ਘਟਦਾ ਹਰ ਮਹੀਨੇ ਬਹੁਤ ਵਧੀਆ ਗੱਲ ਹੈ ਚਲੋ ਕੋਈ ਥੋੜੀ ਜੀ ਤਨਖਾ ਉਦੋਂ ਵੀ ਕੱਢੀ ਜਾਂਦੀ ਸੀਗਾ ਜਪਾੜੇ ਫੁੱਟੇ ਵਧ ਕੀਆ ਤੁਹਾਨੂੰ ਕੱਢੀ ਦੋ ਇਹ ਤਾਂ ਬੜੀ ਚੰਗੀ ਗੱਲ ਹੈ ਹਾਂਜੀ ਤੇ ਫਿਰ ਗੁਰਦੁਆਰਾ ਸਾਹਿਬ ਆ ਗਿਆ ਹੁੰਦਾ ਹਾਂ ਗੁਰਦੁਆਰਾ ਸਾਹਿਬ ਗੋਲਕ ਚ ਪਾਈਦਾ ਨਹੀਂ ਤੇ ਗੁਰਬਾਣੀ ਸੁਣਿਆ ਹੀ ਹੁੰਣਾ ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ ਕਿਆ ਪਤਾ ਪਰ ਅੱਜ ਕੱਲ ਮਨਿੰਦਰ ਮੈਂ ਦੇਖ ਰਿਹਾ ਵੀ ਗੁਰੂ ਕੀ ਗੋਲਕ ਵੀ ਹੈ ਤੇ ਮੂੰਹ ਗਰੀਬ ਦਾ ਉਹ ਪਤਾ ਬਾਈ ਮੂੰਹ ਅੱਜ ਕੱਲ ਪ੍ਰਧਾਨਾਂ ਦੇ ਬਣ ਗਏ ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ ਉਹ ਮੂੰਹ ਆ ਜਿਹੜਾ ਨਾ ਉਹ ਪ੍ਰਧਾਨਾਂ ਦਾ ਹੋ ਚੁੱਕਿਆ ਤੁਸੀਂ ਆਪਣਾ ਪੈਸਾ ਦਸਵੰਦ ਚ ਲਾਉਨੇ ਹੋ ਬਹੁਤ ਵਧੀਆ ਕਰਦੇ ਹੋ ਬਹੁਤ ਹੀ ਵਧੀਆ ਕਰਦੇ ਹੋ ਜਿੰਦਰ ਤੇ ਤੁਹਾਨੂੰ ਪਤਾ ਆਪਣੇ ਆਲੇ-ਦੁਆਲੇ ਮੱਲੇਆਂ ਦੇ ਵਿੱਚ ਗੁਰਦੁਆਰੇ ਹੁੰਦੇ ਆ ਛੋਟੇ ਹਾਂ ਜਿੱਤੇ ਪੱਖੇ ਤੱਕ ਨਹੀਂ ਹੁੰਦੇ ਨਹੀਂ ਹੁੰਦੇ ਨਾ ਆਪਣਾ ਦਸਵੰਦ ਯਾਰ ਉੱਥੇ ਲਾਓ ਉੱਥੇ ਪੱਖੇ ਚੜਾ ਦਿਓ ਕਿਸੇ ਗੁਰਦੁਆਰੇ ਵਿੱਚ ਠੰਡੇ ਪਾਣੀ ਲਈ ਵਾਟਰ ਕੋਲਰ ਨਹੀਂ ਹੁੰਦਾ ਨਹੀਂ ਹੁੰਦਾ ਬਹੁਤ ਐਵੇਂ ਛੋਟੇ ਨੇ ਕੋਟੇ ਸੰਗਤ ਕਈ ਵਾਰ ਕੋਈ ਰਾਗੀਰ ਵੀ ਪਾਣੀ ਨੂੰ ਠੰਡਾ ਪਾਣੀ ਨੂੰ ਗਰਮੀਆਂ ਦਾ ਹਮ ਗਰਮੀਆਂ ਦਾ ਤਰਸਦਾ ਹੁੰਦਾ ਹੈ ਨਾ ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੱਡੇ ਗੁਰਦੁਆਰਿਆਂ ਵੱਲ ਜਾਂਦਾ ਹੈ ਨਾ ਬਹੁਤ ਸੰਗਤ ਆਉਂਦੀ ਹੈ ਬੜਾ ਪੈਸਾ ਚੜਦਾ ਕਮ ਤਾਂ ਜੀ ਕਦੇ ਗੁਰੂ ਸਾਹਿਬ ਨੇ ਕਿਹਾ ਵੀ ਮੇਰੇ ਤੇ ਵਧੀਆ ਸੁੰਦਰ ਪੋਸ਼ਾਕੇ ਪਾਓ ਹਾਂ ਕਦੇ ਗੁਰੂ ਸਾਹਿਬ ਨੇ ਇਹ ਕਿਹਾ ਵਾ ਵੀ ਮੈਨੂੰ ਆ ਕੇ 1000 ਰੁਪਏ 2000 ਰੁਪਏ 5000 ਦਾ ਮੱਥਾ ਟੇਕੋ ਨਹੀਂ ਨਹੀਂ ਕੀਆ ਮੇਰੇ ਲੋਕ ਆਪਣੀ ਸ਼ਰਧਾ ਦੇ ਹਿਸਾਬ ਨਾਲ ਕੋਈ ਸ਼ਰਧਾ ਦਈ ਜਾਂਦਾ ਕੋਈ ਚਾਂਦੀ ਦਈ ਜਾਂਦਾ ਕਿਉਂ ਗੁਰਦੁਆਰੇ ਜਿੱਥੇ ਆਪਾਂ ਦਾ ਸੰਬੰਧ ਕੱਢਦੇ ਆ ਓਥੇ ਦੀ ਡਿਵੈਲਪਮੈਂਟ ਕੀ ਹੁੰਦੀ ਐ ਤੁਸੀਂ ਕਿਸੇ ਗ੍ਰੰਥੀ ਨੂੰ ਪੁੱਛ ਕੇ ਦੇਖੋ ਉਹਦੀ ਤਨਖਾਹ ਕਿੰਨੀ ਆ ਆਮ ਗ੍ਰੰਥੀ ਦੀ ਤਨਖਾਹ ਕਿੰਨੀ ਐ 4000 5000 ਫਿਰ ਇਹ ਆਪਾਂ ਦਿੰਨੇ ਆ ਤੇ ਉਹ ਗ੍ਰੰਥੀ ਵੀ ਤਾਂ 5000 ਤੋਂ ਜ਼ਿਆਦਾ ਕਰ ਰਿਆ ਕਿੰਨਾ ਔਖਾ ਬੱਚੇ ਪੜਾਣੇ ਆ ਘਰ ਦੇ ਖਰਚੇ ਆ ਫਿਰ ਹੋਰ ਖਰਚੇ ਆ ਇੱਕ ਕੀਰਤਨੀ ਜਥਾ ਹੁੰਦਾ ਹਾਂਜੀ ਹਾਂਜੀ ਉਹਨੂੰ ਪਤਾ ਕਿੰਨੀ ਪੇਟਾ ਮਿਲਦੀ ਆ ਉਹ 20250 20250 ਇਹ 8 8 ਪਰਿਵਾਰ ਆ ਉਹਨਾਂ ਦੇ ਤੇ ਜੂਰੀ ਦੀ ਉਹ ਦਸਮਨ ਤੁਹਾਡਾ ਜਿਹੜਾ ਲੱਗ ਰਿਹਾ ਗੁਰਦੁਆਰਿਆਂ ਤੇ ਲੱਗ ਰਿਹਾ ਗੁਰਦੁਆਰਿਆਂ ਤੇ ਮਹਿੰਗੇ ਪੱਥਰ ਮਹਿੰਗੀਆਂ ਟਾਈਲਾਂ ਮਹਿੰਗਾ ਮਾਰਬਲ ਮਹਿੰਗੇ ਟਾਰਟ ਹਾਂ ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਲੱਗਣਾ ਚਾਹੀਦਾ ਸਭ ਦਾ ਘਰ ਉਹ ਬਹੁਤ ਵਧੀਆ ਹੋਣਾ ਚਾਹੀਦਾ ਪਰ ਉਹਦੇ ਨਾਲ ਨਾਲ ਜਿਹੜਾ ਦਸਮਨ ਹੈ ਉਹ ਸੱਚੀ ਗਰੀਬੀ ਨੂੰ ਲੱਗਣਾ ਜਿਵੇਂ ਕੋਈ ਬੱਚਾ ਪੜਨ ਚ ਬਹੁਤ ਸ਼ਿਆਰਾ ਪਰ ਉਹਦੇ ਪਰਿਵਾਰ ਦਾ ਇੰਨਾ ਹੈਨਿੰਗ ਸਮਰੱਥਾ ਵੀ ਉਹਨੂੰ ਪੜਾ ਸਕੇ ਉਹ ਸਕੂਲ ਦੀ ਫੀਸ ਦੇ ਸਕਦਾ ਆਪਣਾ ਦਸਵਾਂ ਤੋਂ ਫੇਲਾ ਕਿਸੇ ਗਰੀਬ ਦੀ ਸਕੂਲ ਦੀ ਫੀਸ ਦੇ ਕਿਸੇ ਪਰਿਵਾਰ ਚ ਜੁਆਨ ਜਿਹੜਾ ਕੋਈ ਵਿਚਾਰਾ ਕੰਮ ਨਹੀਂ ਕਰ ਸਕਦਾ ਕੋਈ ਬਿਮਾਰੀ ਲੱਗੀ ਹੋਈ ਹੈ ਦੇਖੀ ਮਹਿੰਗੀਆਂ ਹੋਣ ਉਸ ਤੋਂ ਇਲਾਵਾ ठीक है जी तुम्हें होर बड़ी इद्वीं चीजा है आप कर सकते हैं हम मैं अच तक कल जताया नहीं कि मैं दसवंध करना तो दसवंध नहीं है मैं लगता मैं पूरी करती है और दसवंध है वो जरूरी नहीं भी दसवान ऐसा ही होना और मेरी जो पंह रुपये है तो किसी मैं भेजी पाती ना तो पंह रुपये की दसवंध है मैं किसी पीछे करती ना 200 ਰੁਪਏ 5000 ਰੁਪਏ ਉਹ ਦਸਾਂਕ ਆ ਆ ਬੇਸ਼ੱਕ ਪਾਣ ਦਿੱਤੀ ਜਾਏਗੀ ਇਸੇ ਨੂੰ ਸੁਧਰੀ ਨਾ ਪਤਾ ਪਈ ਜਾਂਦਾ ਨਹੀਂ ਪਤਾ ਨਹੀਂ ਆਉਤੇ ਕਿੱਥੇ ਜਾ ਰਿਹਾ ਪਹਿਲੇ ਕਿੱਥੇ ਜਾ ਰਿਹਾ ਕਿਹਦੇ ਕੋਲ ਜਾ ਰਿਹਾ ਕਿਹਦੇ ਕੋਲੇ ਜਾ ਰਿਹਾ ਸਮਝ ਆਈ ਮੈਂ ਇਹ ਨਹੀਂ ਕਹਿੰਦਾ ਮੈਂ ਇਸ ਚੀਜ਼ ਦੀ ਬਿਲਕੁਲ ਗੱਲ ਨਹੀਂ ਕਰਦਾ ਵੀ ਗੁਰੂ ਸਾਹਿਬ ਗੁਰਦੁਆਰਾ ਸਾਹਿਬ ਗੁਰੂਕ ਚ ਪੈਸੇ ਨਹੀਂ ਪਾਣੇ ਚਾਹੀਦੇ ਤਾਂ ਤੁਸੀਂ ਛੱਡ ਦੇ ਅਨਸਾਰ ਪਾਓ ਜਿਹੜੇ ਤੁਹਾਡਾ ਅਸਲ ਦਸਵੰਦ ਹੈ ਨਾ ਉਹ ਸੱਚੀ ਕਿਸੇ ਵਧੀਆ ਜਗ੍ਹਾ ਤੇ ਸੱਚੀ ਕਿਸੇ ਗਰੀਬ ਨੂੰ ਲੱਗਣਾ ਚਾਹੀਦਾ ਬਿਲਕੁਲ ਸਹੀ ਕਿਹਨੇ ਲੱਗਣਾ ਚਾਹੀਦਾ ਚਲ ਮੈਂ ਤਾਂ ਤੈਨੂੰ ਐਵੇਂ ਗੱਲ ਲੱਜ ਪਾ ਕੇ ਬਹਿ ਗਿਆ ਹੈ ਤੂੰ ਵਿਆਹ ਤੋਂ ਲੇਟ ਹੁੰਦਾ ਹੋਣਾ ਫੰਕਸ਼ਨ ਤੋਂ ਲੈ ਮੈਂ ਸਮਝ ਕੱਦੋ ਟਿਕਲ ਜਰਾ ਨਾ ਚਲ ਆ ਮਜ਼ਾ ਆ ਗਿਆ ਅੱਜ ਹਾਂ ਗਿਆ ਠੀਕ ਹੈ ਚਲ ਖਿਆਲ ਰੱਖ ਤੇਰਾ ਭਾ ਮਿਲਦੇ ਆ ਓਕੇ ਭਾਈ ਓਕੇ